ਮੇਰਾ ਨਾਮ ਜੀ roman brar, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਮਈਆਂ ਵਾਲਾ ਕਲਾਂ, ਫਿਰੋਜ਼ਪੁਰ ਜੀ।
ਮਈਆਂ ਵਾਲਾ ਅੱਗੇ ਜਿੱਥੇ ਜੀਰਾ ਫੈਕਟਰੀ ਵਾਲਾ ਜੀ।
ਹਾਂਜੀ, ਮੇਰਾ ਪ੍ਰਸ਼ਾਸਨ ਦੇ ਥਰੂ ਸਿੱਧਾ ਪੰਜਾਬ ਸਰਕਾਰ ਨੂੰ ਸਵਾਲ ਆ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਵੀਡੀਓ ਅਹ, ਜਾਰੀ ਕਰਕੇ ਇੱਕ ਵੀਡੀਓ ਪਾਈ ਸੀ ਤੇ ਉਹਨਾਂ ਵਿੱਚ ਆਹ ਚੀਜ਼ ਕਹੀ ਸੀ।
ਜਿੱਥੇ ਵੀ ਦਰਿਆ ਦਾ ਕਿਨਾਰਾ ਹੈ, ਜਿੱਥੇ ਵੀ ਕੋਈ ਪਾਣੀ ਜਿਹੜਾ ਹੈ, ਉਹ ਵਗਦਾ ਹੈ, ਉੱਥੇ ਕੋਈ ਇਹੋ ਜਿਹੀ ਇੰਡਸਟਰੀ ਨਹੀਂ ਲੱਗੂਗੀ ਜਿਹੜੀ ਪਾਣੀ ਨੂੰ, ਗੰਦਲੇ ਪਾਣੀ ਨੂੰ।
ਹੁਣ ਕਹਿੰਦੇ ਮੁੱਖ ਮੰਤਰੀ ਸਾਹਿਬ ਜਿੰਦਾਬਾਦ।
ਮੇਰਾ ਇਹ ਸਵਾਲ ਆ ਜੀ, ਇੱਕ ਪਾਸੇ ਦਸ ਮੀਟਰ ਤੇ ਬੁੱਢਾ ਨਾਲਾ, ਇੱਕ ਪਾਸੇ ਦੋ ਸੌ ਮੀਟਰ ਤੇ ਨੀਲੋ ਨਹਿਰ, ਤੇ ਜੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਹਿਤਾ ਵੀ ਕਿਸੇ ਵੀ ਦਰਿਆ ਤੇ, ਕਿਸੇ ਵੀ ਨਹਿਰ ਦੇ ਕੰਢੇ ਤੇ ਫੈਕਟਰੀ ਨਹੀਂ ਲੱਗੂਗੀ, ਤੇ ਫੈਕਟਰੀ ਕਿਉਂ ਲੱਗ ਰਹੀ ਆ?
ਬਸ, ਵੈਰੀ ਗੁੱਡ।
ਦੂਸਰੀ ਗੱਲ, ਆਬਜੈਕਸ਼ਨ ਨੋਟ। ਹਾਂਜੀ, ਦੂਸਰੀ ਗੱਲ ਜੀ, ਹਾਂਜੀ, ਕਰ ਲਿਆ ਜੀ ਨੋਟ। ਦੂਜੀ ਗੱਲ, ਹਾਂਜੀ ਸਰ, ਨੋਟ ਕਰ ਲਿਆ ਜੀ। ਦੂਸਰੀ ਗੱਲ ਜੀ, ਮੈਂ ਸਾਂਝਾ ਮੋਰਚਾ ਜੀਰਾ ਤੋਂ ਆਇਆ। ਜੀਰਾ ਸ਼ਰਾਬ ਫੈਕਟਰੀ ਦੇ ਧਰਨੇ ਨੂੰ ਚੱਲਦੇ ਨੂੰ ਪੌਣੇ ਤਿੰਨ ਸਾਲ ਹੋ ਗਏ ਤੇ ਅਸੀਂ ਐਨਜੀਟੀ ਦੇ ਵਿੱਚ ਜਾ ਰਹੇ ਹਾਂ। ਆ ਮੂਹਰੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਬੈਠਾ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੱਸੇ, ਜਿਹੜੀ ਕਿ ਸਾਂਝਾ ਮੋਰਚਾ ਜੀਰਾ ਤੇ ਜੀਰਾ ਸ਼ਰਾਬ ਫੈਕਟਰੀ ਦੇ ਇਹਨਾਂ ਨੇ ਸੈਂਪਲ ਕੀਤੇ ਸੀ, ਜਿਹਦੇ ਵਿੱਚ ਬਾਬਾ ਬਲਵੀਰ ਸਿੰਘ ਸੀਚੇਵਾਲ ਵੀ ਸੀ, ਉਹਦੇ ਵਿੱਚ ਇਹਨਾਂ ਦੀ ਜਿਹੜੀ ਰਿਪੋਰਟ ਉਹ ਫੈਕਟਰੀ ਦੇ ਹੱਕ ਵਿੱਚ ਆਈ ਸੀ ਅਤੇ ਉਸ ਤੋਂ ਬਾਅਦ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਆਉਂਦੀ ਆ, ਉਨੱਤੀ ਸੈਂਪਲ ਕਰਦੀ ਆ ਤੇ ਉਨੱਤੀ ਦੇ ਉਨੱਤੀ ਹੀ ਫੇਲ ਹੁੰਦੇ ਆ। ਕੀ ਅੱਜ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਜਿਹੜਾ ਫੈਕਟਰੀਆਂ ਦੀ ਮਿਲੀ ਭਗਤ ਨਾਲ ਚੱਲਦਾ, ਇੱਥੇ ਬੈਠਣ ਦਾ ਕਾਬਲ ਹੈਗਾ? ਇਹ ਦੱਸੋ ਜੀ।
ਸ਼ਾਬਾਸ਼, ਇਹ ਵੀ ਕਰੋ ਜੀ ਨੋਟ।
ਤੇ ਮੈਂ ਸਿੱਧਾ ਹੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਅਹ, ਸਵਾਲ ਕਰਦਾ ਕਿ ਸਾਨੂੰ ਪੰਜ ਉਹ ਤਰੀਕੇ ਦੱਸੇ ਜਾਣ ਜਿਹਦੇ ਨਾਲ ਫੈਕਟਰੀ ਲੱਗ ਸਕਦੀ ਹੈ ਤੇ ਜਿਹਦੇ ਨਾਲ ਫੈਕਟਰੀ ਨਹੀਂ ਲੱਗ ਸਕਦੀ। ਮੈਂ ਬੇਨਤੀ ਕਰਦਾ ਜੀ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ, ਪਲੀਜ਼ ਆਪਣਾ ਸਰ ਨਾਮ ਦੱਸੋ ਤੇ ਆਪਣਾ ਅਹੁਦਾ ਦੱਸ ਕੇ ਜੀ ਤੇ ਸਾਨੂੰ ਦੱਸੋ ਜੀ।
ਪਾਣੀ ਐਜਾ ਪਾਣੀ ਆਉਂਦਾ ਉੱਥੇ ਜਿਵੇਂ ਨਾ ਚਿੱਟਾ।
ਆ ਮੈਂ ਖੜ ਕੇ ਮਾਈਕ ਚਲਾ ਦਿਓ ਜੀ ਸਰ ਦਾ।
ਆਹੀ ਦੇ ਦੇ ਆਪਦੇ ਵਾਲਾ ਬੋਰਡ ਦਾ।
ਨਹੀਂ, ਜਵਾਬ ਹੀ ਚਾਹੀਦਾ, ਮੈਂ ਦੱਸੂਗਾ ਜੀ।
ਇਹ ਤਿੰਨ ਸਾਲ ਤੋਂ ਸੜਕ ਤੇ ਬੈਠਾ ਜੀ ਜੀਰਾ ਫੈਕਟਰੀ ਕੋਲੇ ਵਿਚਾਰਾ ਤਾਂ।
ਇਹ ਫੈਕਟਰੀ ਲਗਾਉਣ ਲਈ ਜਿਵੇਂ ਇਹ ਵਿਸ਼ੇਸ਼ ਫੈਕਟਰੀ ਹੈ, ਤੁਹਾਨੂੰ ਦੱਸਿਆ ਵੀ ਇਹ ਕਿਹੜੀ।
ਇਹ ਜਿਹੜੀ ਫੈਕਟਰੀ ਹੈ ਪੇਪਰ ਮਿਲ, ਇਹ ਈਆਈਏ ਦੀ ਨੋਟੀਫਿਕੇਸ਼ਨ ਵਿੱਚ ਕਵਰ ਹੈ, ਕੈਟਾਗਰੀ ਏ ਦੇ ਅਧੀਨ ਹੈ। ਸਭ ਤੋਂ ਪਹਿਲਾਂ ਇਹਦੀ ਜਿਹੜੀ ਐਚ ਦੀ ਜਨਤਕ ਸੁਣਵਾਈ ਹੈ, ਪਹਿਲਾਂ ਇਹ ਕਲੀਅਰ ਹੋਏਗਾ, ਉਸ ਤੋਂ ਬਾਅਦ ਇਹ ਐਨਓਸੀ ਲੈਣਗੇ ਤਾਂ ਇਹ ਇੰਡਸਟਰੀ ਲੱਗੇਗੀ। ਤੇ ਸੈਕੰਡ ਗੱਲ, ਇਹਦੇ ਲਈ ਕੋਈ ਸਪੈਸੀਫਿਕ ਗਾਈਡਲਾਈਨ ਨਹੀਂ ਹੈ, ਇਹਦੇ ਲਈ ਜਨਰਲ ਗਾਈਡਲਾਈਨ ਐਪਲੀਕੇਬਲ ਨੇ। ਇਹ ਨਹੀਂ ਹੈ ਵੀ ਇਹ ਇੰਡਸਟਰੀ ਪੰਜ ਸੌ ਮੀਟਰ ਦੂਰ ਹੋਣੀ ਚਾਹੀਦੀ ਹੈ, ਤਿੰਨ ਸੌ ਮੀਟਰ ਦੂਰ ਹੋਣੀ ਚਾਹੀਦੀ ਹੈ। ਇਹਦੇ ਲਈ ਸਿਰਫ ਸਪੈਸੀਫਿਕ ਗਾਈਡਲਾਈਨ ਹੈ, ਜਨਰਲ ਗਾਈਡਲਾਈਨ ਨੇ, ਜਿਹੜੀਆਂ ਕਿ ਸਾਲ ਦੇ ਵਿੱਚ ਪਿੰਡ ਦੀ ਨਾਲ ਰਿਪੀਟ ਕਰਨੀਆਂ ਜੇ ਪੁਰਾਣੀਆਂ ਗਾਈਡਲਾਈਨ ਨੇ, ਉਹਨਾਂ ਤੋਂ ਦੂਰ ਹੋਣੀ ਚਾਹੀਦੀ। ਉਹ ਇਹ ਮੀਟ ਵਿੱਚ ਕਰਦੀ ਹੈ, ਇਹਨਾਂ ਨੂੰ ਦੇਖ ਰਹੇ।
ਨਹੀਂ, ਇਹਦੇ ਫੈਕਟਰੀ ਇਹ ਦੱਸ ਦਿਓ ਜੀ, ਕੋਈ ਵੀ ਇੰਡਸਟਰੀ, ਇਕੱਲੀ ਇਹ ਇੰਡਸਟਰੀ ਨਹੀਂ, ਕੋਈ ਵੀ ਇੰਡਸਟਰੀ ਨਾ ਲੱਗਣੀ ਹੋਵੇ ਜਿਹਦੇ ਵਿੱਚ ਆਪਾਂ ਆਬਜੈਕਸ਼ਨ ਕਰ ਸਕਦੇ ਹੋ, ਪੰਜ ਤਰੀਕੇ ਕਿਹੜੇ ਆ ਵੀ ਫੈਕਟਰੀ ਨਹੀਂ ਲੱਗ ਸਕਦੀ?
ਮੈਮ, ਤਰੀਕੇ ਪਹਿਲਾਂ ਕੀ ਹੈ ਕਿ ਬੋਰਡ ਨੇ ਸਾਈਟਿੰਗ ਗਾਈਡਲਾਈਨ ਬਣਾਈਆਂ ਹੋਈਆਂ ਨੇ।
ਉਹ ਗਾਈਡਲਾਈਨ ਦੱਸ ਦਿਓ ਜੀ ਕਿਹੜੀਆਂ ਜੀ।
ਹਰ ਇੱਕ
ਇੱਕ ਨਹੀਂ, ਕੁਛ ਨਹੀਂ, ਕੁਛ ਨਹੀਂ ਤਰੀਕਾ ਮੈਡਮ ਨਾਲ ਕੋਈ ਤਰੀਕਾ ਪੈਂਦਾ, ਦੱਸੋ ਜੀ।
ਹਰ ਇੱਕ ਤਰ੍ਹਾਂ ਪੰਜ ਸੱਤ ਪੰਜ ਸੱਤ ਪ੍ਰੋਜੈਕਟ ਉਹ ਨੇ ਜਿਹਦੇ ਲਈ ਬੋਰਡ ਨੇ ਸਪੈਸੀਫਿਕ ਗਾਈਡਲਾਈਨਾਂ ਬਣਾਈਆਂ ਨੇ, ਜਿਵੇਂ ਰਾਈਸ ਸ਼ੈਲਰ ਹੈ, ਭੱਠੇ ਹੈ, ਹੌਟ ਮਿਕਸ ਪਲਾਂਟ ਹੈ, ਸੀਮੈਂਟ।
ਨਹੀਂ ਜੀ, ਤੁਸੀਂ ਸਵਾਲ ਤੋਂ ਭਟਕ ਰਹੇ ਹੋ।
ਪਹਿਲਾਂ
ਮੈਂ ਕਿਹਾ ਜਿਹੜੀ ਫੈਕਟਰੀ ਨਹੀਂ ਲੱਗਣ ਦੇ ਕਾਰਨ ਦੱਸ ਦਿਓ, ਪੰਜ ਕਾਰਨ ਵੀ ਫੈਕਟਰੀ ਨਹੀਂ ਲੱਗ।
ਉਹੀ ਦੱਸ ਰਿਹਾ ਭਰਾ ਤੁਹਾਨੂੰ ਵੀ ਜਿਹੜੀਆਂ ਸਾਈਟਿੰਗ ਗਾਈਡਲਾਈਨ ਨਹੀਂ ਮੀਟ ਵਿੱਚ ਕਰੇਗੀ, ਜਿਹਦੇ ਲਈ ਤਾਂ ਸਪੈਸੀਫਿਕ ਗਾਈਡਲਾਈਨ ਹੈ ਇੰਡਸਟਰੀ ਦੀਆਂ। ਪੰਜ ਸੱਤ ਇੰਡਸਟਰੀਆਂ ਉਹ ਨੇ ਜਿਹਦੇ ਲਈ ਸਪੈਸੀਫਿਕ ਗਾਈਡਲਾਈਨ ਵੀ ਪੰਜ ਸੌ ਮੀਟਰ ਤੋਂ ਦੂਰ ਹੋਣੀ, ਜਿਵੇਂ ਭੱਠੇ, sheller, hot mix plant, cement grinding unit, ਦੋ ਚਾਰ ਯੂਨਿਟ ਹੋਰ ਨੇ। ਅਗਰ ਉਹ ਸਾਈਟਿੰਗ ਗਾਈਡਲਾਈਨ ਮੀਟ ਵਿੱਚ ਨਹੀਂ ਕਰਦੇ ਤਾਂ ਉਹ ਇੰਡਸਟਰੀ ਨਹੀਂ ਲੱਗਦੀ, ਠੀਕ ਹੈ। ਉਸ ਤੋਂ ਇਲਾਵਾ ਜਿਹੜੇ ਅਦਰ ਇੰਡਸਟਰੀਜ਼ ਨੇ, ਅਗਰ ਉਹ ਸਾਈਟਿੰਗ ਗਾਈਡਲਾਈਨ ਉਹ ਨਹੀਂ ਮੀਟ ਵਿੱਚ ਕਰਦੇ, ਜਿਵੇਂ ਜਨਰਲ ਗਾਈਡਲਾਈਨ ਐਪਲੀਕੇਬਲ ਸੌ ਮੀਟਰ ਵਾਲੀਆਂ, ਤਾਂ ਉਹ ਇੰਡਸਟਰੀ ਨਹੀਂ ਲੱਗ ਸਕਦੀ।
ਇੱਕ ਜੀ, ਇੱਕ ਮੇਰਾ ਲਾਸਟ ਹੈ ਜੀ। ਆਪਣੇ ਦੇਸ਼ ਨੂੰ ਤਿੰਨ ਚੀਜ਼ਾਂ ਚਲਾਉਂਦੀਆਂ, ਗ੍ਰਾਮ ਸਭਾ, ਰਾਜ ਸਭਾ, ਵਿਧਾਨ ਸਭਾ। ਜਦੋਂ ਇਕਤਾਲੀ ਮਤੇ ਗ੍ਰਾਮ ਸਭਾ ਦੇ ਨਜ਼ਦੀਕ ਦੇ ਗ੍ਰਾਮ ਸਭਾ ਦੇ ਜਿਹੜੇ ਆ ਗਏ ਸਰਾਊਂਡਿੰਗ ਹੈ ਫੈਕਟਰੀ ਏਰੀਆ, ਇੱਕ ਜਿਸ ਨੂੰ ਵੀ ਸੁਪਰੀਮ ਕੋਰਟ ਵਿੱਚ ਵਿੱਚ ਵੀ ਚੈਲੰਜ ਨਹੀਂ ਕਰ ਸਕਦੀ, ਉਹ ਜਦੋਂ ਮਤੇ ਆ ਗਏ ਇਸ ਇੰਡਸਟਰੀ ਦੇ ਖਿਲਾਫ ਵੀ ਇਹ ਇੰਡਸਟਰੀ ਨਹੀਂ ਲੱਗਣ ਦੇ ਦਿੱਤੀ ਜਾਣੀ, ਕੀ ਉਹ ਮਤਿਆਂ ਨੂੰ ਤੁਸੀਂ ਚੈਲੰਜ ਕਰਦੇ ਹੋ? ਕੀ ਉਹ ਮਤੇ ਨੂੰ ਚੈਲੰਜ ਕਰਕੇ ਫੈਕਟਰੀ ਲੱਗ ਸਕਦੀ ਹੈ ਜੀ?
ਅਸੀਂ ਮਤਿਆਂ ਨੂੰ ਚੈਲੰਜ ਕਰਨ ਲਈ ਇੱਥੇ ਇਕੱਠੇ ਨਹੀਂ ਹੋਏ। ਤੁਹਾਡੇ ਮਤ
ਨਹੀਂ ਜੀ, ਇਹ ਸਾਡਾ ਆਬਜੈਕਸ਼ਨ ਆ ਜੀ। ਸਾਡਾ ਆਬਜੈਕਸ਼ਨ ਆ ਵੀ ਜਦੋਂ ਇਕਤਾਲੀ ਮਤੇ ਗ੍ਰਾਮ ਸਭਾ ਦੇ, ਬਿਆਲੀ ਮਤੇ ਗ੍ਰਾਮ ਪੰਚਾਇਤਾਂ ਦੇ ਆ ਗਏ। ਦੇਸ਼ ਨੂੰ ਤਿੰਨ ਚੀਜ਼ਾਂ ਚਲਾਉਂਦੀਆਂ ਨੇ ਜੀ, ਗ੍ਰਾਮ ਸਭਾ, ਵਿਧਾਨ ਸਭਾ, ਰਾਜ ਸਭਾ।
ਪਹਿਲਾਂ ਮੇਰੀ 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 ਗੱਲ ਸੁਣ ਲਓ।
ਸਾਡਾ ਸਿੱਧਾ ਸਵਾਲ ਆ ਤੇ ਸਪਸ਼ਟ ਸਵਾਲ ਆ, ਜਦੋਂ ਸਾਡੇ ਪਿੰਡਾਂ ਨੂੰ ਇਹ ਫੈਕਟਰੀ ਮਨਜ਼ੂਰ ਨਹੀਂ, ਸਾਡੀ ਗ੍ਰਾਮ ਸਭਾ ਨੂੰ, ਗ੍ਰਾਮ ਪੰਚਾਇਤਾਂ ਨੂੰ, ਚੁਣੇ ਹੋਏ ਨੁਮਾਇੰਦਿਆਂ ਨੂੰ ਇਹ ਫੈਕਟਰੀ ਮਨਜ਼ੂਰ ਨਹੀਂ, ਤੇ ਇਹ ਫੈਕਟਰੀ ਲੱਗ ਸਕਦੀ ਆ ਕਿ ਨਹੀਂ?
ਅ, ਮਤੇ ਜਿਹੜੇ ਨੇ ਤੁਹਾਡੇ ਪਏ ਨੇ, ਇਹਨਾਂ ਨੇ ਰਿਸੀਵ ਕਰ ਲਏ ਨੇ। ਉਹ ਇਹਦੇ ਆਬਜੈਕਸ਼ਨ ਚ ਆ ਜਾਊਗਾ ਵੀ ਇੰਨੇ ਮਤੇ ਇਹਦੇ ਖਿਲਾਫ ਆ ਗਏ ਨੇ। ਹੁਣ ਇਹਦੇ ਜਿਹੜਾ ਫੈਸਲਾ ਹੈ ਉਹ ਉਤੋਂ ਲਿਆ ਜਾਣਾ ਹੈ। ਅਸੀਂ ਆਬਜੈਕਸ਼ਨ ਨੋਟ ਕਰਦੇ ਹਾਂ।
ਉੱਤੋਂ ਕਿਹਨੇ ਲੈਣਾ ਪੁੱਛ।
ਜੀ, ਧੰਨਵਾਦ।